ਗੁਰਦੇਵ ਜੀ। ਸਾਰੀਆਂ ਸੰਗਤਾਂ ਨੂੰ ਜੋ ਦੇਸ਼ ਵਿੱਚ ਬੈਠੀਆਂ ਨੇ, ਵਿਦੇਸ਼ਾਂ ਦੇ ਵਿੱਚ ਬੈਠੀਆਂ ਨੇ, ਸੰਗਰਾਂਦ ਦੇ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਵਣ ਦਾ ਮਹੀਨਾ ਬੀਤਿਆ, ਭਾਦੋਂ ਦਾ ਮਹੀਨਾ ਚੜ੍ਹਿਆ। ਤੋ ਭਾਦੋਂ ਦੇ ਮਹੀਨੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਰਾਹੀਂ ਬਿਆਨ ਕੀਤਾ। ਭਾਦੋਂ ਭਰਮ ਭੁਲਾਇਆ, ਮਾਇਆ ਸੰਗ ਪਿਆਰ, ਗੁਰ ਬਿਨ ਸ਼ਾਂਤੀ ਨ ਪਾਏ ਹੈ, ਜਨਮ ਮਰਨ ਮੇ ਬਾਰੰਬਾਰ। ਜਿਨਾ ਬਸਾਰਿਆ ਰਾਮ ਨਾਮ, ਗੁਰੂ ਚਰਨੀ ਨਹੀਂ ਪਿਆਰ। ਤ੍ਰਿਗ ਤਿਨਾ ਕਾ ਜੀਵਣਾ, ਕਾਹੂ ਆਏ ਸੰਸਾਰ। ਭਵ ਜਲ ਮੇ ਪਵੰਦਿਆਂ ਨਾ ਉਰਵਾਰ ਨ ਪਾਰ। ਗੁਰੂ ਚਰਨਨ ਕਾ ਆਸਰਾ, ਜਿਨ ਮਨ ਲੀਨਾ ਧਾਰ। ਗੁਰਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਬਾਣੀ ਦੇ ਵਿੱਚ ਬਿਆਨ ਕਰਦੇ ਨੇ ਕਿ ਭਾਦੋਂ ਭਰਮ ਭੁਲਾਇਆ, ਮਾਇਆ ਸੰਗ ਪਿਆਰ। ਤੂੰ ਐਨਾ ਇਨਸਾਨ ਰਮਿਆ ਹੋਇਆ ਹੈ ਮਾਇਆ ਦੇ ਵਿੱਚ, ਤੈਨੂੰ ਪਤਾ ਹੀ ਨਹੀਂ ਲੱਗਾ ਕਿ ਸਮਾਂ ਬੀਤ ਗਿਆ ਔਰ ਸਮਾਂ ਚੜ੍ਹ ਗਿਆ। ਅੱਜ ਦਾ ਦਿਨ ਚੜ੍ਹਿਆ ਸੰਗਰਾਂਦ ਦਾ, ਤੇ ਸਾਰੀਆਂ ਸੰਗਤਾਂ ਦੇ ਉੱਤੇ ਮਹਾਰਾਜ ਜੀ ਕਿਰਪਾ ਬਣਾਈ ਰੱਖਣਾ, ਚਾਹੇ ਦੇਸ਼ ਵਿੱਚ ਬੈਠੀਆਂ ਨੇ, ਵਿਦੇਸ਼ਾਂ ਦੇ ਵਿੱਚ ਬੈਠੀਆਂ ਨੇ। ਗੁਰੂ ਜੀ ਦਾ ਆਸ਼ੀਰਵਾਦ, ਮਹਾਰਾਜ ਜੀ ਦਾ ਆਸ਼ੀਰਵਾਦ ਆਪ ਸਾਰਿਆਂ ਤੇ ਬਣਿਆ ਰਹੇ। ਗੁਰ ਪਿਆਰਿਓ, ਗੁਰ ਬਿਨਾ ਸ਼ਾਂਤ ਨ ਪਾਏ ਹੈ। ਜਦੋਂ ਅਸੀਂ ਸਤਿਗੁਰਾਂ ਦਾ ਨਾਮ ਲੈਂਦੇ ਹਾਂ, ਸਤਿਗੁਰਾਂ ਨੇ ਨਾਮ ਜੋ ਦਿੱਤਾ ਹੈ, ਜਿੰਨਾ ਚਿਰ ਅਸੀਂ ਲੈਂਦੇ ਨਹੀਂ, ਸਾਡੇ ਮਨ ਨੂੰ ਸ਼ਾਂਤੀ ਨਹੀਂ ਆਈ। ਮਹਾਰਾਜ ਕਹਿੰਦੇ, ਜੇ ਗੁਰੂ ਤੋਂ ਬਿਨਾ, ਗੁਰ ਬਿਨਾ ਸ਼ਾਂਤ ਨਾ ਆਵੇ। ਤੇਰਾ ਮਨ ਇਦਾਂ ਦਾ ਹੋਣਾ ਚਾਹੀਦਾ ਹੈ ਕਿ ਗੁਰੂ ਦਾ ਪਿਆਰ, ਗੁਰੂ ਦਾ ਆਸ਼ੀਰਵਾਦ, ਤੇਰੇ ਸਾਥ, ਤੇਰੇ ਯਾਦ, ਗੁਰੂ ਜੀ ਦਾ ਸ਼ਬਦ ਤੇਰੇ ਕੋਲ ਰਹਿਣਾ ਚਾਹੀਦਾ, ਜਿਹਦਾ ਅਸੀਂ ਸਿਮਰਨ ਕਰਨਾ ਹੈ। ਪਾਏ ਹੈ ਜਨਮ ਮਰਨ ਮੇ ਬਾਰੰਬਾਰ, ਕਿਉਂਕਿ ਜਦੋਂ ਅਸੀਂ ਨਾਮ ਲੈਂਦੇ ਹਾਂ, ਸਾਡੇ ਜਨਮ ਜਿਹੜੇ ਆ ਔਰ ਕੱਟੀ ਜਾਂਦੇ, ਜਨਮਾਂ ਮਰਨ ਦਾ ਜਿਹੜਾ ਹੈ ਭੈ ਮਿਟ ਜਾਂਦਾ ਹੈ। ਰੋਜ਼ ਦਿਨ ਚੜ੍ਹਦਾ, ਨਵਾਂ ਜਨਮ ਹੁੰਦਾ, ਤੇ ਜਦੋਂ ਅਸੀਂ ਨਾਮ ਲਵਾਂਗੇ ਤੇ ਸਮਝ ਲਓ ਜੀਵਨ ਸਾਡਾ ਵਿਅਰਥ ਨਹੀਂ ਜਾਊਗਾ, ਸਾਡਾ ਜੀਵਨ ਬਹੁਤ ਵਧੀਆ ਹੀ ਬੀਤ ਰਿਹਾ ਹੋਵੇਗਾ।
ਜਿਨ੍ਹਾਂ ਵਿਸਾਰਿਆ RAM ਨਾਮ ਗੁਰੂ ਚਰਨੀ ਨਹੀਂ ਪਿਆਰ। ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਵਿਸਾਰਿਆ RAM ਨਾਮ, ਜਿਨ੍ਹਾਂ ਨੇ ਨਾਮ ਹੀ ਨਹੀਂ ਲਿਆ, ਉਹ ਤਾਂ ਸਮਝ ਲਓ ਫਿਰ ਉਹਨਾਂ ਦਾ ਜਨਮ ਕਾਹਦਾ ਹੁੰਦਾ। ਜਿਨ੍ਹਾਂ ਦਾ ਗੁਰੂ ਦੇ ਨਾਲ ਪਿਆਰ ਹੀ ਨਹੀਂ, ਉਹ ਜਨਮ ਕਾਹਦਾ ਹੁੰਦਾ ਹੈ। ਜਿਨ੍ਹਾਂ ਨੇ ਕੋਈ ਅੱਛਾ ਕਰਮ ਹੀ ਨਹੀਂ ਕੀਤਾ, ਸੱਚ ਬੋਲਿਆ ਹੀ ਨਹੀਂ, ਸੱਚ ਦੇ ਰਸਤੇ ਤੇ ਚੱਲਿਆ ਹੀ ਨਹੀਂ, ਭਗਤੀ ਦਾ ਮਾਰਗ ਫੜਿਆ ਹੀ ਨਹੀਂ ਔਰ ਗੁਰੂ ਦੇ ਉਪਦੇਸ਼ਾਂ ਤੇ ਚੱਲਿਆ ਹੀ ਨਹੀਂ, ਤੇ ਫਿਰ ਉਹਦਾ ਜੀਵਨ ਕਾਹਦਾ? ਫਿਰ ਤੇ ਉਹਦੇ ਨਾਲੋਂ ਜਾਨਵਰ ਚੰਗੇ। ਮਹਾਰਾਜ ਕਹਿੰਦੇ, ਧ੍ਰਿਗ ਤਿਨਾ ਕਾ ਜੀਵਨਾ ਕਾਹੂ ਆਏ ਸੰਸਾਰ। ਕਹਿੰਦੇ ਉਹ ਜਿਹੇ ਆਏ ਦੁਨੀਆ ਤੇ, ਜਿਹੇ ਨਾ ਆਏ। ਉਹਨਾਂ ਦਾ ਜਿਹੜਾ ਪਿਆਰ ਪ੍ਰੇਮ ਸਤਿਗੁਰੂ ਦੇ ਨਾਲ ਆ, ਉਹੀ ਹੀ ਉਹਨਾਂ ਦੇ ਲੇਖੇ ਦੇ ਵਿੱਚ ਲੱਗਣਾ। ਜੋ ਨਾਮ ਸਿਮਰਿਆ ਉਹੀ ਲੇਖੇ ਦੇ ਵਿੱਚ ਲੱਗਣਾ ਹੈ। ਸਮਾਂ ਬੀਤਦਾ ਜਾਂਦਾ, ਕਿਤਨਾ ਸਮਾਂ ਸਾਨੂੰ ਐਨ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਨਮ ਧਾਰਿਆ, ਕਿਤਨਾ ਸਮਾਂ ਹੋ ਗਿਆ। ਮਾਤਾ ਪਿਤਾ ਦੇ ਪੇਟੋਂ ਆਪਾਂ ਨੂੰ ਕਿਤਨਾ ਜਨਮ ਹੋ ਗਿਆ, ਦਾਦੇ ਦਾਦੀਆਂ ਬਜ਼ੁਰਗਾਂ ਦਾ ਸਾਡਾ ਕਿੰਨਾ ਸਮਾਂ ਹੋ ਗਿਆ, ਪਰ ਅਸੀਂ ਕਦੀ ਇਹ ਦੇਖਿਆ ਹੀ ਨਹੀਂ ਕਿ ਕਿਤਨਾ ਸਮਾਂ ਲੰਘ ਗਿਆ। ਕਾਹੂ ਆਏ ਸੰਸਾਰ ਭਵਜਲ ਮੇ ਪਵੰਦਿਆ ਨਾ ਔਰ ਵਾਰ ਨਾ ਪਾਰ। ਕਹਿੰਦੇ ਫਿਰ ਬੰਦਾ ਭਟਕਦਾ ਹੀ ਆਪਣਾ ਜੀਵਨ ਬਤੀਤ ਕਰ ਲੈਂਦਾ, ਨਾ ਉਧਰ ਦਾ ਹੁੰਦਾ ਹੈ ਨਾ ਉਧਰ ਦਾ ਹੁੰਦਾ ਹੈ। ਜਿਹੜਾ ਭਵਜਲ ਸੰਸਾਰੀ ਸਮੁੰਦਰ ਹੈ, ਇਹਨੂੰ ਫਿਰ ਕਿਨਾਰਾ ਨਹੀਂ ਮਿਲਦਾ ਜਿਤਨਾ ਚਿਰ ਅਸੀਂ ਗੁਰੂ ਜੀ ਦੇ ਬਚਨਾਂ ਤੇ ਨਹੀਂ ਚੱਲਦੇ। ਗੁਰੂ ਇੱਕ ਸਹਾਰਾ ਹੈ, ਉਹ ਪਾਲਣਹਾਰਾ ਹੈ, ਉਹ ਸਾਨੂੰ ਪਾਲਦਾ, ਸਾਡੇ ਵਿੱਚ ਬਿਰਾਜਮਾਨ ਹੈ। ਮਹਾਰਾਜ ਕਹਿੰਦੇ, ਗੁਰੂ ਚਰਨਨ ਕਾ ਆਸਰਾ ਜਿਨ ਮਨ ਲੀਨਾ ਧਾਰ। ਕਹਿੰਦੇ ਜਦੋਂ ਤੁਸੀਂ ਇਹ ਧਾਰ ਲਿਆ ਕਿ ਤੇਰੇ ਮਨ ਦੇ ਵਿੱਚ ਤੇਰੇ ਗੁਰੂ ਦਾ ਆਸਰਾ ਚਾਹੀਦਾ ਹੈ, ਤਾਂ ਫਿਰ ਤੇਰਾ ਜਿਹੜਾ ਜੀਵਨ ਹੈ ਬਹੁਤ ਹੀ ਵਧੀਆ ਬੀਤੇਗਾ। ਗੁਰੂ ਪਿਆਰਿਓ, ਸੰਗਰਾਂਦ ਦਾ ਦਿਨ ਹੈ, ਭਾਦੋਂ ਦਾ ਮਹੀਨਾ ਚੜ੍ਹਿਆ, ਸੁੱਖ ਦਾ ਚੜ੍ਹੇ, ਸਾਰੀਆਂ ਸੰਗਤਾਂ ਦੇ ਉੱਤੇ ਕਿਰਪਾ ਬਣਾਈ ਰੱਖੇ। ਸਾਨੂੰ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ। ਜੈ ਗੁਰੂਦੇਵ। ਧੰਨਵਾਦ।